ਇਹਨਾਂ ਬੇਅਦਬੀਆਂ ਨੂੰ ਡੱਕਣ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਇਹ ਬੇਨਤੀ ਪੱਤਰ ਜਿਹੜਾ ਵਾ ਇਹ ਦਿੱਤਾ ਗਿਆ, ਜਿਹੜਾ ਆਪ ਜੀ ਇਸ ਵੇਲੇ ਆ ਦਾਸ ਤੇ ਸੀਸ ਤੇ, ਕਿਉਂਕਿ ਸਤਿਕਾਰਯੋਗ ਹੈ ਕਿ ਬੇਅਦਬੀ ਦਾ ਇੱਕੋ ਹੀ ਕਾਰਨ ਬਣਦਾ ਕਿ ਗੁਰੂ ਘਰ ਦੇ ਵਿੱਚ ਕੋਈ ਬੈਠਾ ਨਹੀਂ ਹੁੰਦਾ, ਕੋਈ ਸੇਵਾਦਾਰ ਨਹੀਂ ਹੁੰਦਾ ਤੇ ਬੇਅਦਬੀ ਹੋ ਜਾਂਦੀ। ਘਟਨਾ ਵਾਪਰੀ ਆ, ਉਸ ਦਿਨ ਤੋਂ ਅਸੀਂ ਇਹ ਦਸਤਖਤ ਕਰਵਾਉਣੇ ਸ਼ੁਰੂ ਕੀਤੇ ਸੀਗੇ। ਸਭ ਤੋਂ ਪਹਿਲੇ ਦਸਤਖਤ ਵੀ ਉੱਥੋਂ ਦੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬ ਸੀਗੇ, ਜਸਮੇਰ ਸਿੰਘ ਜੀ ਸਨੌਰਵਲ। ਬੇਅਦਬੀ ਹੋ ਜਾਂਦੀ, ਵਾਪਰ ਜਾਂਦੀ, ਦੁਖਾਂਤ ਵਾਪਰ ਜਾਂਦਾ, ਉਸ ਤੋਂ ਬਾਅਦ ਅਸੀਂ ਐਕਟਿਵ ਹੁੰਨੇ ਆ। ਉਸ ਤੋਂ ਬਾਅਦ ਮਹਾਰਾਜ ਦੇ ਸਰੂਪ ਲਿਜਾ ਕਰਕੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਪਟਿਆਲੇ ਸੁਭਾਇਮਾਨ ਕਰ ਦਿੱਤੇ ਗਏ। ਮੰਗ ਕਰ ਰਿਹਾ ਕਿ Guru Granth Sahib Ji ਦੀਆਂ ਬੇਅਦਬੀਆਂ ਨੂੰ ਡੱਕੋ, ਸਹਾਰ ਨਾ ਹੁੰਦੀ ਹੋਰ ਬੇਅਦਬੀ, ਸਭ ਮਿਲ ਕੇ ਮਤਾ ਪਕਾਓ। ਇੱਕ ਮਤਾ ਪੰਥ ਨੇ ਪਕਾਇਆ।
ਸ਼੍ਰੀ Guru Granth Sahib Ji ਦੀਆਂ ਹੋ ਰਹੀਆਂ ਬੇਅਦਬੀਆਂ ਨੂੰ ਠੱਲ ਪਾਉਣ ਦੇ ਲਈ ਇਸ ਹੋਲੇ ਮਹੱਲੇ ਤੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਵੀ ਇਹ ਆਵਾਜ਼ ਬੁਲੰਦ ਕੀਤੀ ਗਈ ਕਿ ਖਾਲਸੇ ਦੀ ਧਰਤੀ ਤੋਂ ਸ਼ੁਰੂ ਹੋਵੇ ਇੱਕ ਆਵਾਜ਼, ਜਿਸ ਦੇ ਵਿੱਚ ਸਮੁੱਚੀਆਂ ਸੰਪਰਦਾਵਾਂ ਨੇ ਆਪਣਾ ਇੱਕ ਮਤਾ, ਇੱਕ ਸਾਈਨ ਪਾਸ ਕੀਤੇ ਨੇ ਕਿ ਗੁਰੂ ਘਰਾਂ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਇਕੱਲਾ ਨਾ ਛੱਡਿਆ ਜਾਵੇ, ਕੋਈ ਨਾ ਕੋਈ ਸਿੰਘ ਉਸ ਤਾਬਿਆ ਦੇ ਵਿੱਚ ਮੌਜੂਦ ਹੋਵੇ। ਇਸ ਬਾਬਤ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਹੋਲੇ ਮਹੱਲੇ ਮੌਕੇ ਇੱਕ ਸਿੰਘ ਜੋ ਹੋਕਾ ਦੇ ਰਹੇ ਨੇ, ਨਜ਼ਰ ਆ ਰਹੇ ਨੇ, ਅੱਠੇ ਪਹਿਰ ਟਹਿਲ ਸੇਵਾ ਲਹਿਰ, ਜੋ ਕਿ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੋਂ ਆਰੰਭ ਕੀਤੀ ਜਾ ਰਹੀ ਹੈ। ਸਿੰਘ ਸਾਹਿਬ ਹੋਕਾ ਦੇ ਰਹੇ ਨੇ, ਗੱਲਬਾਤ ਕਰਦੇ ਆ ਵੀ ਕੀ ਹੋਕਾ ਦੇ ਰਹੇ ਨੇ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕੀ ਸਾਂਝ ਪਾ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਕੀ ਮੈਸੇਜ ਦੇ ਰਹੇ ਹੋ ਤੁਸੀਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ?
ਇਹ ਬੇਨਤੀ ਐਵੇਂ ਆ ਕਿ ਆਪਾਂ ਸਾਰੇ ਜਾਣਦੇ ਆ ਕਿ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਜਿਹੜੀਆਂ ਨੇ ਉਹ ਲਗਾਤਾਰ ਪਿਛਲੇ 7-8 ਸਾਲਾਂ ਤੋਂ ਤਾਂ ਬਹੁਤ ਜ਼ਿਆਦਾ ਪ੍ਰਕੋਪ ਚੱਲਦਾ ਪਿਆ ਹੈ। ਸੋ ਉਹਨੂੰ ਡੱਕਣ ਦੇ ਵਾਸਤੇ ਜਿੱਥੇ ਅੱਠੇ ਪਹਿਰ ਟਹਿਲ ਸੇਵਾ ਲਹਿਰ ਪਿਛਲੇ 2.5 ਸਾਲਾਂ ਤੋਂ ਕਾਰਜਸ਼ੀਲ ਸੀਗੀ, ਉੱਥੇ ਨਾਲ ਹੀ ਨਾਲ ਹੁਣ ਅਸੀਂ ਸਮੂਹ ਪੰਥ ਨੂੰ, ਕਿਉਂਕਿ ਪੰਥ ਦੀ ਸ਼ਰਨ ਜਾ ਕੇ ਫਿਰ ਇਹ ਬੇਨਤੀ ਜਿਹੜੀ ਹੈ, ਇੱਕ ਪੰਥਕ ਗੁਰਮਤਾ ਤਿਆਰ ਕੀਤਾ ਗਿਆ ਜੋ ਕਿ ਇਹਨਾਂ ਬੇਅਦਬੀਆਂ ਨੂੰ ਡੱਕਣ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਇਹ ਬੇਨਤੀ ਪੱਤਰ ਜਿਹੜਾ ਵਾ ਇਹ ਦਿੱਤਾ ਗਿਆ, ਜਿਹੜਾ ਆਪ ਜੀ ਇਸ ਵੇਲੇ ਆ ਦਾਸ ਤੇ ਸੀਸ ਤੇ, ਕਿਉਂਕਿ ਸਤਿਕਾਰਯੋਗ ਹੈ। ਸਮੂਹ ਮਹਾਂਪੁਰਖ, ਸਮੂਹ ਸੰਪਰਦਾਵਾਂ ਦੇ ਮੁਖੀ, ਦਲ ਪੰਥਾਂ ਦੇ ਮੁਖੀ, ਸਾਰੀਆਂ ਮੈਂ ਇਹ ਕਹਿ ਸਕਦਾ ਕਿ ਇਹ ਖਾਲਸਾ ਪੰਥ ਦੇ ਸਾਰੇ ਉਹਨਾਂ ਦੇ ਮੁਖੀਆਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ, ਸਾਰਿਆਂ ਦੇ ਦਸਤਖਤ ਨੇ ਇਹਦੇ ਤੇ। ਮੁੱਖ ਰੂਪ ਦੇ ਵਿੱਚ ਜੇ ਗੱਲ ਕਹੀ ਜਾਏ ਕਿ ਬੇਅਦਬੀ ਦਾ ਇੱਕੋ ਹੀ ਕਾਰਨ ਬਣਦਾ ਕਿ ਗੁਰੂ ਘਰ ਦੇ ਵਿੱਚ ਕੋਈ ਬੈਠਾ ਨਹੀਂ ਹੁੰਦਾ, ਕੋਈ ਸੇਵਾਦਾਰ ਨਹੀਂ ਹੁੰਦਾ ਤੇ ਬੇਅਦਬੀ ਹੋ ਜਾਂਦੀ। ਜਿੱਦਣ ਮੋਲਗੜ੍ਹ ਦੀ ਘਟਨਾ ਵਾਪਰੀ ਆ, ਉਸ ਦਿਨ ਤੋਂ ਅਸੀਂ ਇਹ ਦਸਤਖਤ ਕਰਵਾਉਣੇ ਸ਼ੁਰੂ ਕੀਤੇ ਸੀਗੇ। ਸਭ ਤੋਂ ਪਹਿਲੇ ਦਸਤਖਤ ਵੀ ਉੱਥੋਂ ਦੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬ ਸੀਗੇ ਜਸਮੇਰ ਸਿੰਘ ਜੀ ਸਨੌਰਵਲ, ਉਹਨਾਂ ਦੇ ਦਸਤਖਤ ਸਭ ਤੋਂ ਪਹਿਲਾਂ ਕਰਾਏ ਕਿ ਜਦੋਂ ਬੇਅਦਬੀ ਹੋ ਜਾਂਦੀ, ਵਾਪਰ ਜਾਂਦੀ, ਦੁਖਾਂਤ ਵਾਪਰ ਜਾਂਦਾ, ਉਸ ਤੋਂ ਬਾਅਦ ਅਸੀਂ ਐਕਟਿਵ ਹੁੰਨੇ ਆ। ਉਸ ਤੋਂ ਬਾਅਦ ਮਹਾਰਾਜ ਦੇ ਸਰੂਪ ਲਿਜਾ ਕਰਕੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਪਟਿਆਲੇ ਸੁਭਾਇਮਾਨ ਕਰ ਦਿੱਤੇ ਗਏ। ਅਸੀਂ ਉਸ ਦਿਨ ਤੋਂ ਇਹ ਬੇਨਤੀ ਕਰਨੀ ਆਰੰਭ ਕੀਤੀ, ਸਾਰੀਆਂ ਸੰਪਰਦਾਵਾਂ ਦੇ ਮੁਖੀਆਂ ਪਾਸ ਜਾ ਕੇ, ਸਾਰੇ ਦਲ ਪੰਥਾਂ ਦੇ ਮੁਖੀਆਂ ਪਾਸ, ਸਾਰੇ ਮਿਸ਼ਨਰੀ ਕਾਲਜ, ਸਾਰਾ ਪੰਥ ਦਾ ਹਰ ਅੰਗ, ਦੇਸ਼ ਵਿਦੇਸ਼, ਯੂਕੇ, ਯੂਰਪ ਦੀਆਂ ਸੰਗਤਾਂ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ, ਸਾਰੇ ਮੁਲਕਾਂ ਤੋਂ, ਦੁਬਈ ਤੋਂ, ਸੋ ਇਹ ਸਾਰੇ ਦਸਤਖਤ ਜਿਹੜੇ ਨੇ, ਕਰੀਬ 1300 ਦਸਤਖਤ ਜਿਹੜੇ ਨੁਮਾਇੰਦੇ ਨੇ ਉਹਨਾਂ ਦੇ ਅਸੀਂ ਕੀਤੇ ਕਰਵਾਏ ਨੇ।
ਭਾਈ ਸਾਹਿਬ, ਭਾਈ ਗੁਰਪ੍ਰੀਤ ਸਿੰਘ ਜੀ, ਤੁਸੀਂ ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋ ਰਹੇ ਹੋ, ਕਿਉਂਕਿ ਬਹੁਤ ਜ਼ਿਆਦਾ ਸਿੱਖ ਪੰਥ ਦੇ ਜੋ ਦਰਦੀ ਨੇ ਉਹ ਲਗਾਤਾਰ ਤੁਹਾਡੀ ਆਵਾਜ਼ ਵੀ ਬੁਲੰਦ ਕਰਦੇ ਨੇ ਕਿ ਸਾਨੂੰ ਸੰਪਰਦਾਵਾਂ ਦੇ ਸਾਈਨ ਕਰਵਾ ਕੇ ਇਸ ਮਤੇ ਦੇ ਉੱਤੇ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੂੰ ਮੰਗ ਪੱਤਰ ਦਿੱਤਾ ਹੈ, ਕਿੰਨੇ ਕੁ ਸਾਈਨ ਉਹਦੇ ਵਿੱਚ ਕੀਤੇ ਗਏ ਨੇ?
ਜੀ। ਦੇਖੋ ਜੀ, ਕੱਲ ਜੋ ਹੋਲੇ ਮਹੱਲੇ ਦੇ ਮੌਕੇ ਦੇ ਉੱਤੇ ਇਹ ਦਸਤਖਤ ਕਰਾ ਕੇ ਤੇ ਅਸੀਂ ਇੱਕ ਇਹ ਫਲੈਕਸ ਦੇ ਰੂਪ ਦੇ ਵਿੱਚ ਜਿਹੜਾ ਹੈ ਉਹਨਾਂ ਨੂੰ ਭੇਟ ਕੀਤਾ, ਕਿਉਂਕਿ ਸਾਰਿਆਂ ਦਸਤਖਤ ਅਸੀਂ ਇਹਦੇ ਉੱਪਰ ਕੀਤੇ ਹੋਏ, ਕਿਉਂਕਿ ਵੈਸੇ ਤਾਂ ਬੜਾ ਵੱਡਾ ਪਲੰਦਾ ਹੈ ਜਿਹੜਾ ਆਪਾਂ ਕਾਗਜ਼ਾਂ ਦਾ ਜਿਹੜਾ ਉਹਨਾਂ ਨੂੰ ਭੇਟ ਜਿਹੜਾ ਕੀਤਾ ਜਾਣਾ। ਸੋ ਸਾਡੇ ਨਾਲ ਬਾਬਾ ਹਰਨਾਮ ਸਿੰਘ ਜੀ ਖਾਲਸਾ ਦਮਦਮੀ ਟਕਸਾਲ ਦੇ ਮੁਖੀ ਤੇ ਬਾਬਾ ਜੀ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਯੂਕੇ ਵਾਲੇ, ਸੋ ਉਹਨਾਂ ਨੇ ਇਹ
ਮੈਂ ਦੱਸਣਾ ਚਾਹੁੰਦਾ ਕਿ ਇਹ ਸਾਰੇ ਸਿੰਘ ਸਾਹਿਬਾਨ ਉਹ ਨੇ ਜਿਨ੍ਹਾਂ ਨੇ ਬੇਅਦਬੀ ਨੂੰ ਰੋਕਣ ਦੇ ਲਈ ਇੱਕ ਵੱਖਰਾ ਮੁਹਿੰਮ ਤਿਆਰ ਕੀਤੀ ਹੈ ਕਿ ਸਾਨੂੰ ਔਰ ਸਾਈਨ ਕਰਕੇ ਦਿੱਤੇ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ।
ਬਿਲਕੁਲ ਜੀ, ਅਸੀਂ ਸਿੰਘ ਸਾਹਿਬ ਜੀ ਨੂੰ ਕੱਲ੍ਹ ਇਹ ਭੇਟ ਕੀਤਾ ਜੀ। ਹੋਲੇ ਮਹੱਲੇ ਦੇ ਦੀਵਾਨ ਦੇ ਮੌਕੇ ਦੇ ਉੱਤੇ ਜਦੋਂ ਅਰਦਾਸ ਹੋਣ ਦੇ ਮੌਕੇ ਤੇ ਇਹ ਭੇਟ ਕੀਤਾ ਗਿਆ, ਤਾਂ ਕਿ ਸਿੰਘ ਸਾਹਿਬ ਜਦੋਂ ਆਉਣ ਵਾਲੀ ਪੰਜ ਸਿੰਘ ਸਾਹਿਬਾਨਾਂ ਦੀ ਜਿਹੜੀ ਇਕੱਤਰਤਾ ਉਹ ਜਲਦੀ ਬੁਲਾ ਕੇ ਤੇ ਇਹ ਜਿਹੜਾ ਪੰਥ ਜਿਹੜਾ ਚਾਹੁੰਦਾ, ਪੰਥ ਮੰਗ ਕਰ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਨੂੰ ਡੱਕੋ, ਸਹਾਰ ਨਾ ਹੁੰਦੀ ਹੋਰ ਬੇਅਦਬੀ, ਸਭ ਮਿਲ ਕੇ ਮਤਾ ਪਕਾਓ। ਇੱਕ ਮਤਾ ਪੰਥ ਨੇ ਪਕਾਇਆ ਕਿ ਜਿੱਥੇ ਸੇਵਾਦਾਰ ਦਾ ਪ੍ਰਬੰਧ ਨਹੀਂ ਉੱਥੇ ਪ੍ਰਬੰਧ ਕਰੋ, ਜੇ ਨਹੀਂ ਸੇਵਾ ਕਰ ਸਕਦੇ ਤਾਂ ਬੇਅਦਬੀ ਕਰਨ ਦਾ ਕਾਰਨ ਨਾ ਬਣੋ।
ਜੀ।
ਉਹ ਸਰੂਪ ਜਿਹੜੇ ਨੇ ਜਿੱਥੇ ਪ੍ਰਬੰਧ ਪੂਰਾ ਮੌਜੂਦ ਹੈ ਉੱਥੇ ਸਤਿਕਾਰ ਸਹਿਤ ਲੈ ਜਾਏ ਜਾਣ। ਪਰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹ ਜਿਹੜੀ ਸੇਵਾ, ਪਹਿਰੇ ਦੀ ਸੇਵਾ, ਇਹਨੂੰ ਲਾਜ਼ਮੀ ਕਰ ਦਿੱਤਾ ਜਾਏ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਮੈਂਡੇਟਰੀ ਕਰ ਦਿੱਤਾ ਜਾਏ। ਜਿੱਦਾਂ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਸਿੰਘ ਸਾਹਿਬਾਨਾਂ ਨੇ ਬੜੇ ਸਾਰੇ ਫੈਸਲੇ ਲਏ ਜਿਨ੍ਹਾਂ ਦੇ ਨਾਲ ਕੌਮ ਨੂੰ ਬੜੀ ਵੱਡੀ ਅਗਵਾਈ ਮਿਲੀ ਹੈ। ਪਿਛਲੇ ਸਮੇਂ 'ਚ ਹੋਟਲਾਂ ਦੇ ਵਿੱਚ, ਪੈਲਸਾਂ ਦੇ ਵਿੱਚ ਮਹਾਰਾਜ ਨੂੰ ਲਿਜਾ ਕੇ ਲਾਵਾਂ ਕੀਤੀਆਂ ਜਾਂਦੀਆਂ ਸਨ। ਸਿੰਘ ਸਾਹਿਬਾਨ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਕੀਤਾ ਸੀ ਕਿ ਜਿੰਨੇ ਆਨੰਦ ਕਾਰਜ ਕਰਾਉਣਾ ਮਹਾਰਾਜ ਦੀ ਹਜ਼ੂਰੀ ਚ ਆਓ। ਤੇ ਆਪਾਂ ਦੇਖ ਸਕਦੇ ਹਾਂ ਕਿ ਪਿਛਲੇ 20-25 ਸਾਲਾਂ ਤੋਂ ਕੋਈ ਵੀ ਆਨੰਦ ਕਾਰਜ ਜਿਹੜਾ ਵਾ ਗੁਰਦੁਆਰਾ ਸਾਹਿਬ ਤੋਂ ਬਾਹਰ ਇਦਾਂ ਨਹੀਂ ਹੋਇਆ। ਸੋ ਮਹਾਰਾਜ ਦੀ ਆਨ ਸ਼ਾਨ ਦੇ ਵਾਸਤੇ ਇਹ ਅੱਜ ਦੇ ਮੌਕੇ ਤੇ ਬਹੁਤ ਹੀ ਜ਼ਰੂਰੀ ਹੋ ਗਿਆ, ਕਿਉਂਕਿ 450 ਤੋਂ ਵੱਧ ਬੇਅਦਬੀਆਂ ਹੋ ਚੁੱਕੀਆਂ ਨੇ ਤੇ ਆਪਾਂ ਨੂੰ ਇਦਾਂ ਦਾ ਸਖਤ ਇੱਕ ਫੈਸਲਾ ਲੈਣਾ ਪੈਣਾ ਕਿ ਆਪਾਂ ਇਹਨੂੰ ਜ਼ਰੂਰੀ ਕਰਾਰ ਦਈਏ।
ਸੋ
ਤੇ ਸਿੰਘ ਸਾਹਿਬਾਨ ਨੂੰ ਬੇਨਤੀ ਹੈ ਕਿ ਵਿਸਾਖੀ ਤੋਂ ਪਹਿਲਾਂ ਕੌਮ ਨੂੰ, ਕਿਉਂਕਿ ਹੋਲੇ ਮਹੱਲੇ ਦੇ ਮੌਕੇ ਆਪ ਜੀ ਨੂੰ ਭੇਟ ਕੀਤਾ ਗਿਆ, ਵਿਸਾਖੀ ਤੋਂ ਪਹਿਲਾਂ ਕੌਮ ਨੂੰ ਇਹ ਹੁਕਮਨਾਮਾ ਆਪ ਜੀ ਬਖਸ਼ੋ, ਕਿਉਂਕਿ ਸਾਰੀਆਂ ਸੰਪਰਦਾਵਾਂ, ਸਾਰੇ ਦਲ ਪੰਥ, ਸਾਰੇ ਮਿਸ਼ਨਰੀ ਕਾਲਜ, ਸਾਰੀਆਂ ਟਕਸਾਲਾਂ, ਸਾਰੇ ਪ੍ਰਚਾਰ ਕਰਨ ਵਾਲੇ ਮਹਾਂਪੁਰਖ, ਵਿਦੇਸ਼ਾਂ ਦੀਆਂ ਸੰਸਥਾਵਾਂ, ਸਭ ਨੇ ਦਸਤਖਤ ਕਰਕੇ ਇਹਦੇ ਵਾਸਤੇ ਭੇਟ ਕੀਤੇ ਨੇ ਜੀ।
ਸੋ ਜਿੱਥੇ ਭਾਈ ਗੁਰਪ੍ਰੀਤ ਸਿੰਘ ਜੀ ਬਹੁਤ ਵੱਡਾ ਆਪਣਾ ਯੋਗਦਾਨ ਪਾ ਰਹੇ ਨੇ, ਉੱਥੇ ਹੀ ਇਹ ਉਹ ਤਖਤ ਹੈ ਜਿੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਖਾਲਸੇ ਦੀ ਸਾਜਨਾ ਕੀਤੀ ਸੀ ਤੇ ਜਿੱਥੇ ਖਾਲਸੇ ਦੀ ਗੱਲ ਆਖੀ ਜਾਂਦੀ ਹੈ, ਉੱਥੇ ਹੀ ਅੱਜ ਪੰਥ ਬਚਾਉਣ ਦੇ ਲਈ ਵੀ ਵੱਖੋ ਵੱਖੋ ਢੰਗ ਦੇ ਪ੍ਰਯਤਨ ਕੀਤੇ ਜਾਂਦੇ ਨੇ। ਤੋਂ ਇਸ ਮੌਕੇ ਤੇ ਇਸ ਮੁਹਿੰਮ ਦੇ ਵਿੱਚ ਲਗਾਤਾਰ ਇਸ ਮੁਹਿੰਮ ਦਾ ਆਗਾਜ਼ ਹੋ ਰਿਹਾ ਹੈ, ਜਿਸ ਦੇ ਵਿੱਚ 1300 ਤੋਂ ਵੱਧ ਪੰਥ ਦਰਦੀਆਂ ਨੇ ਸਾਈਨ ਕਰਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੰਗ ਪੱਤਰ ਸੌਂਪਿਆ ਹੈ। ਕੈਮਰਾਮੈਨ ਜਤਨ ਕੁਮਾਰ ਦੇ ਨਾਲ ਚਵੇਸ਼ ਲਟਾਵਾ, ਸ਼੍ਰੀ ਅਨੰਦਪੁਰ ਸਾਹਿਬ।